ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਲੂਆਂ ਦੇ ਸਮੋਸੇ ਬਣਾਵਾਂਗੇ। ਆਲੂ ਆਪਾਂ ਉਬਾਲ ਕੇ ਰੱਖ ਲਏ ਹੈਗੇ ਤੇ ਇਹਨਾਂ ਨੂੰ ਆਪਾਂ ਹੁਣ ਛਿੱਲਾਂਗੇ। ਆਲੂ ਆਪਾਂ ਛਿੱਲ ਲਏ। ਹੁਣ ਆਪਾਂ ਇਹਨਾਂ ਨੂੰ ਭੰਨਾਂਗੇ। ਗੰਢਾ ਤੇ ਹਰੀ ਮਿਰਚ ਆਪਾਂ ਚੀਰ ਕੇ ਰੱਖ ਲਏ। ਆਲੂ ਆਪਾਂ ਭੰਨਦੇ ਆਂ ਮਾੜੇ ਜਿਹੇ, ਵਿੱਚੋਂ ਗਰਮ ਹੈ, ਠੰਡੇ ਹੋ ਲੈਣ ਦਿਓ, ਹੱਥ ਨਹੀਂ ਲੱਗਦਾ। ਹਰੀ ਮਿਰਚ ਤੇ ਗੰਢਾ ਆਪਾਂ ਚੀਰ ਕੇ ਰੱਖ ਲਿਆ। ਆਪਾਂ ਕੌਲੀ ਨਾਲ ਐ ਭੰਨ ਲਾਂਗੇ ਇਹਨਾਂ ਨੂੰ, ਫੇਲਾਂਗੇ। ਹੁਣ ਆਪਾਂ ਵਿੱਚ ਗੰਢਾ, ਹਰੀ ਮਿਰਚ ਪਾਵਾਂਗੇ, ਨਾਲੇ ਲੂਣ ਮਿਰਚ ਪਾਵਾਂਗੇ। ਦੇਖ ਕੇ ਹਿਸਾਬ ਨਾਲ ਪਾਵਾਂਗੇ ਲੂਣ, ਮਿਰਚ, ਜੀਰਾ। ਇਹਨਾਂ ਨੂੰ ਆਪਾਂ ਰਲਾ ਲਾਂਗੇ ਹੁਣ।
ਇਹ ਆਪਾਂ ਰਲਾ ਕੇ ਰੱਖ ਲਿਆ, ਉੱਤੋਂ ਢੱਕ ਦਿਆਂਗੇ। ਤੇ ਹੁਣ ਆਪਾਂ ਮੈਦਾ ਗੁੰਨਾਂਗੇ। ਹੁਣ ਆਪਾਂ ਮੈਦਾ, ਅੱਧੀ ਕੌਲੀ ਮੈਦੇ ਦੀ ਹੈ, ਇਹਨੂੰ ਗੁੰਨਾਂਗੇ। ਕੇ ਫੇਰ ਮਸਲਾਂਗੇ। ਇੰਨਾ ਘਿਓ ਲਾਵਾਂਗੇ ਆਪਾਂ। ਹੁਣ ਆਪਾਂ ਇਹਨੂੰ ਪੰਜ ਕੁ ਮਿੰਟ ਢੱਕ ਕੇ ਰੱਖ ਦਿਆਂਗੇ। ਆਟਾ ਆਪਾਂ ਮੈਦਾ ਗੁੰਨ ਲਿਆ। ਲਓ, ਪੰਜ ਮਿੰਟ ਹੋ ਗਏ ਤੇ ਹੁਣ ਆਪਾਂ ਇਹਦੇ ਪੇੜੇ ਬਣਾ ਕੇ ਵੇਲਾਂਗੇ। ਚਕਲੇ ਨੂੰ ਆਪਾਂ ਮਾੜਾ ਜਿਹਾ ਘਿਓ ਲਾਇਆ ਹੋਇਆ। ਹੁਣ ਆਪਾਂ ਇਹ 'ਚ ਆਲੂ ਭਰ ਦਿਆਂਗੇ।
ਉੱਤੋਂ ਆਪਾਂ ਬੰਦ ਕਰ ਦਾਂਗੇ ਹੁਣ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਬਣਾ ਲਾਂਗੇ। ਲਓ, ਆਪਣੇ ਤਿੰਨ ਸਮੋਸੇ ਬਣ ਗਏ, ਤਿੰਨੇ ਬਣਾ ਲਏ ਆਪਾਂ। ਤੇ ਹੁਣ ਅੱਗ ਆਪਣੀ ਬਲ ਪਈ ਤੇ ਕੜਾਹੀ ਧਰਾਂਗੇ। ਤੇਲ ਪਾਵਾਂਗੇ। ਜਦੋਂ ਤੇਲ ਗਰਮ ਹੋ ਗਿਆ, ਫਿਰ ਸਮੋਸੇ ਪਾਵਾਂਗੇ ਆਪਾਂ ਵਿੱਚ। ਲਓ, ਆਪਣਾ ਤੇਲ ਗਰਮ ਹੋ ਗਿਆ ਤੇ ਘੱਟ ਤੇਲ ਗਰਮ ਚ ਬਣਾਵਾਂਗੇ ਹੌਲੀ ਹੌਲੀ। ਮੱਠੀ ਮੱਠੀ ਅੱਗ ਤੇ ਬਣਾਵਾਂਗੇ। ਤਿੰਨੇ ਸਮੋਸੇ ਪਾ ਦਿਆਂਗੇ ਆਪਾਂ। ਲਓ, ਆਪਣੇ ਸਮੋਸੇ ਬਣ ਗਏ ਤੇ ਆਪਾਂ ਕੱਢਾਂਗੇ। ਕਿੱਡੇ ਵਧੀਆ ਬਣੇ ਸਮੋਸੇ ਆਪਣੇ, ਬਹੁਤ ਵਧੀਆ ਬਣੇ ਆ ਸਮੋਸੇ, ਬਹੁਤ ਵਧੀਆ ਬਣੇ ਆ। ਜਿਹਨੇ ਜਿਹਨੇ ਖਾਣੇ ਆ ਜਾਓ, ਬਹੁਤ ਵਧੀਆ ਬਣੇ ਆਲੂਆਂ ਵਾਲੇ ਦੂਜਾ ਸਮੋਸੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।